ਪੰਜਾਬ ਦੇ ਸਾਡੇ ਜ਼ਿਲ੍ਹੇ ਨੇ ਤੇਈ, ਤੇਈ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋਈਆਂ ਤੇ ਤਕਰੀਬਨ ਨੌਂ ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਡਾਇਨਾਸੌਰ ਤੇ ਨਹੀਂ, ਆਂਡਾ ਮਿਲਿਆ, ਆਂਡਾ ਜ਼ੀਰੋ ਮਿਲਿਆ, ਜ਼ੀਰੋ। ਜ਼ਿਲ੍ਹੇ ਦੱਸ ਦਿੰਨਾ: ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਸ਼ਹੀਦ ਭਗਤ ਸਿੰਘ ਨਗਰ, ਪਠਾਨਕੋਟ, ਰੂਪਨਗਰ ਤੇ ਸੰਗਰੂਰ। ਬਿਲਕੁਲ ਜ਼ੀਰੋ, ਇੱਕ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਨਹੀਂ ਆਈ। ਇਹਦੇ ਨਾਲ ਹੀ
ਹਾਲਾਂਕਿ ਨਿਰੋਲ ਸੀ ਇਹ ਪੇਂਡੂ ਇਲੈਕਸ਼ਨ।
ਆ ਪੇਂਡੂ ਬਿਲਕੁਲ, ਇਹ ਪੰਚਾਇਤਾਂ ਜਿਹੜੀ ਜਿਹੜੀ ਪੰਚਾਇਤੀ ਰਾਜ ਜਿਹੜਾ ਸਾਡਾ ਇੱਕ ਐਸਾ ਕਾਨੂੰਨ ਹੈ ਜਿਹਦੇ ਵਿੱਚ ਜਿਹੜੀ ਸਾਡਾ ਬੇਸ ਹੈ, ਸਾਡਾ ਫਾਊਂਡੇਸ਼ਨ ਹੈ, ਜਿਹੜੀ ਸਾਡੀ ਨੀਂਹ ਹੈ, ਉਹਨੂੰ ਪੰਚਾਇਤਾਂ ਮੰਨਿਆ ਗਿਆ ਹੈ।
ਬਿਲਕੁਲ ਪੇਂਡੂ ਇਲੈਕਸ਼ਨ।
ਚਾਹੇ ਉਹ ਗ੍ਰਾਮ ਪੰਚਾਇਤ ਹੋਵੇ, ਬਲਾਕ ਸੰਮਤੀ ਹੋਵੇ ਜਾਂ ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਸਾਰੀਆਂ ਪੰਚਾਇਤੀ ਰਾਜ ਐਕਟ ਦੇ ਅਧੀਨ ਆਉਂਦੀਆਂ ਨੇ, ਉਸ ਕਾਨੂੰਨ ਦੇ ਅਧੀਨ ਆਉਂਦੀਆਂ ਨੇ। ਤੇ ਪੇਂਡੂ ਖਿੱਤੇ ਦੀ ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ ਸੁੰਗੜਦੀ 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 ਹੁਣ ਸਿਰਫ ਦੋ ਜ਼ਿਲ੍ਹਿਆਂ ਦੀ ਪਾਰਟੀ ਰਹਿ ਗਈ ਹੈ, ਇੱਕ ਬਠਿੰਡਾ ਤੇ ਥੋੜ੍ਹਾ ਜਿਹਾ ਹਿੱਸਾ ਮੁਕਤਸਰ ਸਾਹਿਬ ਦਾ, ਜਿਹੜਾ ਇਹਨਾਂ ਦਾ ਆਪਣਾ ਗ੍ਰਹਿ ਜ਼ਿਲ੍ਹਾ ਹੈ, ਉੱਥੋਂ ਤੱਕ ਸੀਮਤ ਰਹਿ ਗਈ ਹੈ ਇਹ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀਆਂ ਬਲਾਕ ਸੰਮਤੀਆਂ ਜਿਹੜੀਆਂ ਸਾਡੀਆਂ ਅਠਾਈ ਸੌ ਅਠੱਤੀ ਬਲਾਕ ਸੰਮਤੀਆਂ ਨੇ, ਉਹਦੇ ਵਿੱਚੋਂ ਸਿਰਫ ਚਾਰ ਸੌ ਪੰਤਾਲੀ ਬਲਾਕ ਸੰਮਤੀਆਂ ਆਈਆਂ ਨੇ, ਸਿਰਫ ਚਾਰ ਸੌ ਪੰਤਾਲੀ ਬਲਾਕ ਸੰਮਤੀਆਂ। ਔਰ ਚਾਰ ਸੌ ਪੰਤਾਲੀ ਬਲਾਕ ਸੰਮਤੀਆਂ ਤੋਂ ਬਾਅਦ ਇਹ ਆਪਣੀ ਪਿੱਠ ਆਪ ਹੀ ਥਾਪੜੀ ਜਾਂਦੇ ਨੇ ਵੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਇਹ ਸਿਰਫ ਕੁਛ ਨਹੀਂ ਹੈ, ਇਹ ਪੀਆਰ ਐਕਸਰਸਾਈਜ਼ ਹੈ, ਮੀਡੀਆ ਮੈਨੇਜਮੈਂਟ ਹੈ, ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਜਾਣਬੁੱਝ ਕੇ ਹਾਈਪ ਦੇਣ ਦਾ ਕੰਮ ਕਰ ਰਹੀ ਹੈ ਇਹ ਸ਼੍ਰੋਮਣੀ ਅਕਾਲੀ ਦਲ। ਇੱਕ ਐਸਾ ਤੱਥ ਦੱਸੋ ਕਿ ਜਿਹਦੇ ਉੱਤੇ ਇਹ ਕਹਿ ਸਕਦੇ ਹੋਣ ਵੀ ਇਹ ਆ ਗਏ। ਇਹ ਥੱਲੇ ਨੂੰ ਗਏ ਨੇ। ਕਿੱਦਾਂ ਥੱਲੇ ਨੂੰ ਗਏ ਨੇ? ਤੁਸੀਂ ਸਾਰੇ ਗੂਗਲ ਤੇ ਜਾਇਓ, ਜਿੰਨੇ ਸਰੋਤੇ ਵੀ ਸੁਣ ਰਹੇ ਨੇ, ਪੰਜਾਬ 'ਚ ਬੈਠੇ, ਵਿਦੇਸ਼ਾਂ 'ਚ ਬੈਠੇ, ਤੁਸੀਂ ਗੂਗਲ ਤੇ ਜਾਇਓ, ਉੱਥੇ ਵੇਖਿਓ ਵੀ ਦੋ ਹਜ਼ਾਰ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿੰਨੀ ਪਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਈ ਸੀ ਤੇਰਾਂ ਦਸ਼ਮਲਵ ਪੰਜ ਪਰਸੈਂਟ, ਮਤਲਬ ਸਾਢੇ ਤੇਰਾਂ ਪਰਸੈਂਟ ਵੋਟ। ਲੋਕ ਸਭਾ ਦੇ ਵਿੱਚ ਕਿੰਨੀ ਵੋਟ ਪਈ ਸ਼੍ਰੋਮਣੀ ਅਕਾਲੀ ਦਲ ਨੂੰ? ਤਕਰੀਬਨ ਕੋਈ ਬਾਰਾਂ ਪੁਆਇੰਟ ਅੱਠ ਪਰਸੈਂਟ ਜਾਂ ਤੇਰਾਂ ਪਰਸੈਂਟ ਦੇ ਨੇੜੇ ਤੇੜੇ। ਤੇ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਜਿਹੜੀ ਜਿਹੜੀ ਮੰਨੀ ਜਾਂਦੀ ਹੈ ਕਿ ਜਿਹੜੀ ਹੈ ਅਕਾਲੀ ਦਲ ਦਾ ਪੇਂਡੂ ਖਿੱਤੇ ਦੇ ਵਿੱਚ ਬੜੀ ਮਜ਼ਬੂਤ ਪਕੜ ਹੈ, ਪਤਾ ਕਿੰਨੇ ਪਰਸੈਂਟ ਵੋਟ ਪਈ ਹੈ? ਬਾਰਾਂ ਪਰਸੈਂਟ। ਸਾਢੇ ਤੇਰਾਂ ਤੋਂ ਬਾਰਾਂ ਪਰਸੈਂਟ ਤੇ ਆਉਣ ਵਾਲੇ ਕਹਿੰਦੇ ਜੀ ਅਸੀਂ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।